ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਿੱਖ ਧਰਮ ਦੇ ਵਿੱਚ ਦੋ ਗੱਲਾਂ ਉੱਪਰ ਸਭ ਤੋਂ ਵੱਧ ਜ਼ੋਰ ਦਿੱਤਾ ਗਿਆ ਹੈ। ਉਹ ਇਹ ਕਿ ਹਰ ਮਨੁੱਖ ਨੂੰ ਇੱਕ ਤਾਂ ਨਾਮ ਜਪਣਾ ਚਾਹੀਦਾ ਹੈ ਤੇ ਦੂਸਰਾ ਹਰ ਮਨੁੱਖ ਨੂੰ ਸੇਵਾ ਕਰਨੀ ਚਾਹੀਦੀ ਹੈ। ਇਹ ਸੇਵਾ ਤੇ ਸਿਮਰਨ ਦੋ ਖੰਭ ਹਨ, ਜਿਸ ਨਾਲ ਬੰਦਾ ਉੱਡ ਕੇ ਇਸ ਭੌਜਲ ਸਾਗਰ ਤੋਂ ਪਾਰ ਹੋ ਜਾਂਦਾ ਹੈ। ਪਰ ਜੇ ਬੰਦੇ ਕੋਲ ਇੱਕ ਖੰਭ ਹੋਵੇ ਤਾਂ ਉਹ ਇੱਕ ਖੰਭ ਨਾਲ ਉੱਡ ਨਹੀਂ ਸਕਦਾ ਤੇ ਉਹ ਭੌਜਲ ਸਾਗਰ ਤੋਂ ਪਾਰ ਨਹੀਂ ਹੋ ਸਕਦਾ। ਹੁਣ ਇਸ ਗੱਲ ਨੂੰ ਮੰਨ ਕੇ ਬਹੁਤ ਲੋਕ ਸੇਵਾ ਤੇ ਸਿਮਰਨ ਕਰਦੇ ਹਨ, ਪਰ ਕਈ ਲੋਕ ਸੇਵਾ ਤੇ ਸਿਮਰਨ ਕਰਕੇ ਆਪਣਾ ਸੁਭਾਅ ਨਹੀਂ ਬਦਲਦੇ। ਸੇਵਾ ਤੇ ਸਿਮਰਨ ਕਰਨ ਕਰਕੇ ਉਹਨਾਂ ਦਾ ਸੁਭਾਅ ਹੋਰ ਵੀ ਕਠੋਰ ਹੋ ਜਾਂਦਾ ਹੈ। ਉਹਨਾਂ ਨੂੰ ਇਸ ਤਰ੍ਹਾਂ ਲੱਗਣ ਲੱਗ ਜਾਂਦਾ ਹੈ ਕਿ ਮੈਂ ਤਾਂ ਸੇਵਾ ਸਿਮਰਨ ਕਰਦਾ ਹਾਂ, ਬਾਕੀ ਲੋਕ ਤਾਂ ਸਾਰੇ ਐਵੇਂ ਹੀ ਹਨ। ਮੈਂ ਕਿਸੇ ਨਾਲ ਜੋ ਮਰਜ਼ੀ ਕਰੀ ਜਾਵਾਂ, ਕਿਸੇ ਨੂੰ ਕੁਝ ਮਰਜ਼ੀ ਬੋਲੀ ਜਾਵਾਂ, ਮੇਰਾ ਕੁਝ ਵੀ ਨਹੀਂ ਵਿਗੜਨਾ, ਕਿਉਂਕਿ ਮੈਂ ਤਾਂ ਸੇਵਾ ਤੇ ਸਿਮਰਨ ਕਰਦਾ ਹਾਂ। ਇਸੇ ਤਰ੍ਹਾਂ ਇੱਕ ਵਾਰ ਅਨੰਦਪੁਰ ਸਾਹਿਬ ਕਲਗੀਧਰ ਪਾਤਸ਼ਾਹ ਜੀ ਆਪਣੇ ਆਸਣ ਤੇ ਬੈਠੇ ਸਨ। ਦਰਬਾਰ ਸਜਿਆ ਹੋਇਆ ਸੀ। ਉਸੇ ਸਮੇਂ ਇੱਕ ਮਦਾਰੀ ਇੱਕ ਕਲੰਦਰ ਨਾਮ ਦੇ ਰਿੱਛ ਨੂੰ ਲੈ ਕੇ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਆ ਗਿਆ। ਮਦਾਰੀ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਪਹਿਲਾਂ ਦੋ ਰਿੱਛ ਬਿਮਾਰ ਹੋ ਕੇ ਮਰ ਗਏ ਹਨ। ਹੁਣ ਬੜੀ ਮੁਸ਼ਕਲ ਦੇ ਨਾਲ ਘਾਹ ਖੋਦ-ਖੋਦ ਕੇ ਪੰਜਾਹ ਰੁਪਏ ਜੋੜ ਕੇ ਇਹ ਰਿੱਛ ਲਿਆਂਦਾ ਹੈ। ਹੁਣ ਤੁਸੀਂ ਮਿਹਰ ਕਰਿਓ, ਇਹ ਰਿੱਛ ਨੂੰ ਕੁਝ ਨਾ ਹੋਵੇ, ਮੇਰਾ ਤਮਾਸ਼ਾ ਦਿਖਾਉਣ ਦਾ ਕੰਮ ਵਧੀਆ ਚੱਲੇ। ਇਹ ਬੇਨਤੀ ਸੁਣ ਕੇ ਕਲਗੀਧਰ ਪਾਤਸ਼ਾਹ ਜੀ ਨੇ ਕੋਈ ਖਾਸ bachan ਨਹੀਂ ਕੀਤਾ। ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਭਾਈ ਠੀਕ ਹੈ, ਕੋਈ ਗੱਲ ਨਹੀਂ। ਮਦਾਰੀ ਨੇ ਕਲਗੀਧਰ ਪਾਤਸ਼ਾਹ ਜੀ ਨੂੰ ਕਿਹਾ ਕਿ ਗੁਰੂ ਜੀ, ਇੱਥੇ ਹੀ ਤਮਾਸ਼ਾ ਦਿਖਾਉਣ ਦਾ ਮਹੂਰਤ ਕਰ ਲਵਾਂ। ਉਸਨੇ ਕਿਹਾ ਕਿ ਡੁਗਡੁਗੀ ਖੜਕਾ ਕੇ ਰਿੱਛ ਨੂੰ ਨਚਾ ਕੇ ਦਿਖਾਵਾਂ। ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਭਾਈ ਤੂੰ ਰਹਿਣ ਦੇ, ਰਿੱਛ ਨੂੰ ਨਚਾਣ ਦੀ ਕੋਈ ਲੋੜ ਨਹੀਂ ਹੈ। ਕਲਗੀਧਰ ਪਾਤਸ਼ਾਹ ਜੀ ਦੇ ਪਿੱਛੇ ਖੜ੍ਹ ਕੇ ਇੱਕ ਸੇਵਾਦਾਰ ਚੌਰ ਕਰ ਰਿਹਾ ਸੀ, ਜਿਸ ਦਾ ਨਾਮ ਭਾਈ ਕੀਰਤੀਆ ਸੀ।
ਭਾਈ ਕੀਰਤੀਆ ਨੇ ਕਿਹਾ ਕਿ ਗੁਰੂ ਜੀ, ਮੈਂ ਕਦੇ ਰਿੱਛ ਨੱਚਦਾ ਨਹੀਂ ਦੇਖਿਆ। ਗੁਰੂ ਜੀ ਨੇ ਫਰਮਾਇਆ ਕਿ ਕੀਰਤੀਆ, ਰਿੱਛ ਨੱਚਦਾ ਦੇਖ ਕੇ ਕੀ ਹੋ ਜਾਵੇਗਾ? ਇਹ ਕਿਹੜਾ ਕੋਈ ਇੰਨੀ ਖਾਸ ਵੱਡੀ ਗੱਲ ਹੈ। ਪਰ ਭਾਈ ਕੀਰਤੀਆ ਨੇ ਕਲਗੀਧਰ ਪਾਤਸ਼ਾਹ ਜੀ ਦੇ ਬਚਨ ਦੀ ਕੋਈ ਪਰਵਾਹ ਨਹੀਂ ਕੀਤੀ। ਭਾਈ ਕੀਰਤੀਆ ਮਦਾਰੀ ਨੂੰ ਕਹਿਣ ਲੱਗਿਆ ਕਿ ਕੋਈ ਗੱਲ ਨਹੀਂ ਹੈ, ਤੂੰ ਮਹੂਰਤ ਕਰ ਲੈ, ਤੂੰ ਰਿੱਛ ਨੂੰ ਨਚਾ ਕੇ ਦਿਖਾ। ਕਈ ਵਾਰ ਗੁਰੂ ਦੀ ਰਮਜ ਦਾ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ, ਭਾਵੇਂ ਉਹ ਗੁਰੂ ਦੇ ਜਿੰਨਾ ਮਰਜ਼ੀ ਨੇੜੇ ਹੋਵੇ। ਮਦਾਰੀ ਨੇ ਡੁਗਡੁਗੀ ਖੜਕਾਈ ਤੇ ਰਿੱਛ ਨੱਚਣ ਲੱਗ ਪਿਆ। ਭਾਈ ਕੀਰਤੀਆ ਰਿੱਛ ਨੂੰ ਨੱਚਦਾ ਦੇਖ ਕੇ ਬੜਾ ਹੀ ਖੁਸ਼ ਹੋਇਆ, ਪਰ ਰਿੱਛ ਨੂੰ ਨੱਚਦਾ ਦੇਖ ਕੇ ਕਲਗੀਧਰ ਪਾਤਸ਼ਾਹ ਜੀ ਦੇ ਨੇਤਰਾਂ ਵਿੱਚ ਜਲ ਆ ਗਿਆ। ਕਲਗੀਧਰ ਪਾਤਸ਼ਾਹ ਜੀ ਨੇ ਮਦਾਰੀ ਨੂੰ ਕਿਹਾ ਕਿ ਭਾਈ ਬੱਸ ਕਰ, ਰੁਕ ਜਾ। ਪਰ ਭਾਈ ਕੀਰਤੀਆ ਮਦਾਰੀ ਨੂੰ ਕਹਿਣ ਲੱਗਿਆ ਕਿ ਕੋਈ ਗੱਲ ਨਹੀਂ ਹੈ, ਤੂੰ ਰਿੱਛ ਨੂੰ ਹੋਰ ਨਚਾ, ਰਿੱਛ ਨੱਚਦਾ ਹੋਇਆ ਮੈਨੂੰ ਬੜਾ ਸੋਹਣਾ ਲੱਗ ਰਿਹਾ ਹੈ। ਮਦਾਰੀ ਰਿੱਛ ਨੂੰ ਫੇਰ ਨਚਾਉਣ ਲੱਗ ਪਿਆ। ਕਲਗੀਧਰ ਪਾਤਸ਼ਾਹ ਜੀ ਚੁੱਪ ਰਹੇ। ਥੋੜ੍ਹੀ ਦੇਰ ਬਾਅਦ ਕਲਗੀਧਰ ਪਾਤਸ਼ਾਹ ਜੀ ਨੇ ਮਦਾਰੀ ਨੂੰ ਫੇਰ ਕਿਹਾ ਕਿ ਭਾਈ ਬੱਸ ਕਰ, ਰਿੱਛ ਨੂੰ ਨਾ ਨਚਾ। ਭਾਈ ਕੀਰਤੀਆ ਰਿੱਛ ਨੂੰ ਨੱਚਦਾ ਦੇਖ ਕੇ ਤਾੜੀ ਮਾਰ-ਮਾਰ ਕੇ ਹੱਸ ਰਿਹਾ ਸੀ। ਭਾਈ ਕੀਰਤੀਆ ਗੁਰੂ ਜੀ ਨੂੰ ਕਹਿਣ ਲੱਗਿਆ ਕਿ ਗੁਰੂ ਜੀ, ਮੈਨੂੰ ਰਿੱਛ ਨੱਚਦਾ ਹੋਇਆ ਬਹੁਤ ਸੋਹਣਾ ਲੱਗ ਰਿਹਾ ਹੈ। ਭਾਈ ਕੀਰਤੀਆ ਮਦਾਰੀ ਨੂੰ ਕਹਿਣ ਲੱਗਿਆ ਕਿ ਰਿੱਛ ਨੂੰ ਹੋਰ ਨਚਾ, ਹੋਰ। ਇਹ ਸੁਣ ਕੇ ਕਲਗੀਧਰ ਪਾਤਸ਼ਾਹ ਜੀ ਨੇ ਭਾਈ ਕੀਰਤੀਆ ਨੂੰ ਕਿਹਾ, ਭਾਈ ਕੀਰਤੀਆ, ਜਿਹੜਾ ਇਹ ਰਿੱਛ ਤੈਨੂੰ ਨੱਚਦਾ ਹੋਇਆ ਬਹੁਤ ਸੋਹਣਾ ਲੱਗ ਰਿਹਾ ਹੈ, ਤੈਨੂੰ ਪਤਾ ਹੈ ਇਹ ਕੌਣ ਹੈ? ਭਾਈ ਕੀਰਤੀਆ ਨੇ ਕਿਹਾ, ਜੀ ਇਹ ਰਿੱਛ ਇੱਕ ਜਾਨਵਰ ਹੈ, ਹੋਰ ਇਹ ਕੌਣ ਹੈ? ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਭਾਈ ਕੀਰਤੀਆ, ਇਹ ਰਿੱਛ ਤੇਰਾ ਪਿਤਾ ਸੋਭਾ ਰਾਮ ਹੈ। ਇਹ ਸੁਣ ਕੇ ਭਾਈ ਕੀਰਤੀਆ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਹ ਇਹ ਸੁਣ ਕੇ ਹੱਕਾ ਬੱਕਾ ਰਹਿ ਗਿਆ। ਉਸ ਦਾ ਸਾਰਾ ਹਾਸਾ ਇੱਕਦਮ ਬੰਦ ਹੋ ਗਿਆ। ਇਹ ਸੁਣ ਕੇ ਭਾਈ ਕੀਰਤੀਆ ਨੇ ਚੌਰ ਕਲਗੀਧਰ ਪਾਤਸ਼ਾਹ ਜੀ ਦੇ ਅੱਗੇ ਰੱਖ ਦਿੱਤਾ।
ਤੇ ਕਿਹਾ ਕਿ ਗੁਰੂ ਜੀ, ਮੇਰੇ ਪਿਤਾ ਨੇ ਨੌਵੇਂ ਪਾਤਸ਼ਾਹ ਆਪ ਜੀ ਦੇ ਪਿਤਾ ਜੀ ਦੀ ਸਾਰੀ ਉਮਰ ਲੰਗਰ ਵਿੱਚ ਸੇਵਾ ਕੀਤੀ ਸੀ। ਜੇ ਸਾਨੂੰ ਸੇਵਾ ਕਰਨ ਤੇ ਰਿੱਛ ਦੀ ਜੂਨ ਮਿਲਣੀ ਹੈ ਤਾਂ ਮੈਂ ਸੇਵਾ ਨਹੀਂ ਕਰਨੀ, ਮੈਂ ਤਾਂ ਚੱਲਿਆ। ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਕੀਰਤੀਆ, ਕੋਈ ਗੱਲ ਨਹੀਂ ਹੈ, ਤੂੰ ਜੇ ਜਾਣਾ ਹੈ ਤਾਂ ਚਲਿਆ ਜਾ। ਇਹ ਤਾਂ ਗੁਰੂ ਨਾਨਕ ਦਾ ਥੜਾ, ਇੱਕ ਉਤਰਿਆ ਸੌ ਚੜਾ, ਤੂੰ ਜਾਣਾ ਹੈ ਤਾਂ ਚਲਿਆ ਜਾ, ਅਸੀਂ ਤੈਨੂੰ ਨਹੀਂ ਰੋਕਦੇ। ਗੁਰੂ ਨਾਨਕ ਦੇ ਘਰ ਕੋਈ ਫਰਕ ਨਹੀਂ ਪੈਂਦਾ, ਇੱਕ ਜਾਂਦਾ ਹੈ ਸੌ ਹੋਰ ਆ ਜਾਂਦਾ ਹੈ। ਪਰ ਇੱਕ ਵਾਰ ਇਹ ਸੁਣ ਕੇ ਜਾ ਕਿ ਤੇਰੇ ਪਿਤਾ ਨੂੰ ਸੇਵਾ ਕਰਨ ਤੇ ਵੀ ਰਿੱਛ ਦੀ ਜੂਨ ਕਿਉਂ ਮਿਲੀ। ਭਾਈ ਕੀਰਤੀਆ ਨੇ ਕਿਹਾ ਕਿ ਗੁਰੂ ਜੀ, ਕਿਰਪਾ ਕਰਕੇ ਜ਼ਰੂਰ ਦੱਸੋ, ਮੇਰੇ ਪਿਤਾ ਨੂੰ ਸੇਵਾ ਕਰਨ ਤੇ ਵੀ ਰਿੱਛ ਦੀ ਜੂਨ ਕਿਉਂ ਮਿਲੀ? ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਇੱਕ ਨਾਮ ਜਪਣ ਵਾਲਾ ਜ਼ਮੀਂਦਾਰ ਸਿੱਧਾ ਪੱਧਰਾ ਬੰਦਾ ਸੀ। ਉਹ ਬਹੁਤ ਧਰਮੀ ਪੁਰਸ਼ ਸੀ। ਉਸ ਦੀ ਗੁਰੂ ਤੇ ਬਹੁਤ ਭੈ ਭਾਵਨਾ ਸੀ। ਉਸ ਦੇ ਮਨ ਦੇ ਅੰਦਰ ਗੁਰੂ ਵਾਸਤੇ ਬਹੁਤ ਪ੍ਰੇਮ ਸੀ। ਇੱਕ ਵਾਰ ਉਸਨੇ ਆਪਣੇ ਖੇਤ ਕੁਲਹਾੜੀ ਤੇ ਗੁੜ ਬਣਾਇਆ। ਗੁੜ ਬਣਾ ਕੇ ਉਸਦੇ ਮਨ ਵਿੱਚ ਫੁਰਨਾ ਬਣਿਆ ਕਿ ਇਹ ਗੁੜ ਪਹਿਲਾਂ ਸੱਚੇ ਪਾਤਸ਼ਾਹ ਜੀ ਦੇ ਕੋਲ ਲੈ ਕੇ ਜਾਂਦੇ ਹਾਂ, ਗੁਰੂ ਜੀ ਤੋਂ ਖੁਸ਼ੀਆਂ ਲੈ ਕੇ ਆਉਂਦੇ ਹਾਂ। ਉਸਨੇ ਗੁੜ ਦਾ ਗੱਟਾ ਭਰ ਕੇ ਨੌਵੇਂ ਪਾਤਸ਼ਾਹ ਜੀ ਦੇ ਕੋਲ ਲਿਆ ਕੇ ਮੱਥਾ ਟੇਕਿਆ। ਨੌਵੇਂ ਪਾਤਸ਼ਾਹ ਜੀ ਨੇ ਬਚਨ ਕੀਤਾ ਕਿ ਜਾ ਸਿੱਖਾ ਨਿਹਾਲ ਨਿਹਾਲ ਨਿਹਾਲ। ਨੌਵੇਂ ਪਾਤਸ਼ਾਹ ਜੀ ਨੇ ਉਸ ਜ਼ਮੀਂਦਾਰ ਨੂੰ ਬਚਨ ਕੀਤਾ ਕਿ ਤੂੰ ਥੋੜੀ ਦੇਰ ਦਰਬਾਰ ਵਿੱਚ ਬੈਠ ਕੇ ਹਾਜ਼ਰੀ ਭਰ ਲੈ, ਭੋਗ ਪੈਣ ਵਾਲਾ ਹੈ, ਤੂੰ ਕਿਣਕਾ ਦੇਗ ਦਾ ਜ਼ਰੂਰ ਲੈ ਕੇ ਜਾਵੀਂ। ਉਸ ਜ਼ਮੀਂਦਾਰ ਨੇ ਸਤ ਬਚਨ ਕਿਹਾ ਤੇ ਦਰਬਾਰ ਵਿੱਚ ਬੈਠ ਕੇ ਹਾਜ਼ਰੀ ਭਰਨ ਲੱਗ ਪਿਆ। ਜਦੋਂ ਭੋਗ ਪਿਆ ਤਾਂ ਤੇਰਾ ਪਿਤਾ ਸੋਭਾ ਰਾਮ ਦੇਗ ਵਰਤਾਉਣ ਲੱਗ ਪਿਆ। ਉਸ ਜ਼ਮੀਂਦਾਰ ਦਾ ਪਿੰਡ ਬਹੁਤ ਦੂਰ ਸੀ, ਦਿਨ ਛਿਪਣ ਵਾਲਾ ਸੀ। ਜ਼ਮੀਂਦਾਰ ਨੇ ਤੇਰੇ ਪਿਤਾ ਨੂੰ ਨੇੜੇ ਹੋ ਕੇ ਕਿਹਾ ਕਿ ਗੁਰਮੁਖਾ, ਕਿਣਕਾ ਦੇਗ ਦਾ ਦੇ ਦੇ, ਮੈਂ ਬਹੁਤ ਦੂਰ ਜਾਣਾ ਹੈ, ਦਿਨ ਛਿਪਣ ਵਾਲਾ ਹੈ। ਤੇਰੇ ਪਿਤਾ ਨੇ ਉਸ ਜ਼ਮੀਂਦਾਰ ਨੂੰ ਕਿਹਾ ਕਿ ਬੈਠ ਜਾ, ਐਵੇਂ ਰਿੱਛ ਵਾਂਗ ਨਾ ਟੱਪ।
ਤੇਰਾ ਪਿਤਾ ਦੇਗ ਦੀ ਬਾਲਟੀ ਲੈ ਕੇ ਦੂਜੇ ਪਾਸੇ ਦੇਗ ਵਰਤਾਉਣ ਲੱਗ ਪਿਆ। ਉਸ ਜ਼ਮੀਂਦਾਰ ਨੇ ਫੇਰ ਉੱਠ ਕੇ ਤੇਰੇ ਪਿਤਾ ਦੇ ਸਾਹਮਣੇ ਹੋ ਕੇ ਕਿਹਾ ਕਿ ਗੁਰਮੁਖਾ, ਗੁਰੂ ਜੀ ਦਾ ਬਚਨ ਹੈ ਕਿ ਕਿਣਕਾ ਦੇਗ ਦਾ ਜ਼ਰੂਰ ਲੈ ਕੇ ਜਾਈਂ। ਉਂਝ ਤਾਂ ਮੇਰੀ ਦੇਗ ਛਕਣ ਦੀ ਕੋਈ ਇੱਛਾ ਨਹੀਂ ਹੈ, ਮੈਂ ਤਾਂ ਗੁਰੂ ਜੀ ਦਾ ਬਚਨ ਹੀ ਮੰਨਣਾ ਹੈ। ਮੈਨੂੰ ਦੇਰ ਹੋ ਰਹੀ ਹੈ, ਮੈਂ ਬਹੁਤ ਦੂਰ ਜਾਣਾ ਹੈ। ਪਰ ਤੇਰੇ ਪਿਤਾ ਨੇ ਉਸ ਜ਼ਮੀਂਦਾਰ ਨੂੰ ਫੇਰ ਉਹੀ ਗੱਲ ਕਹੀ ਕਿ ਐਵੇਂ ਰਿੱਛ ਵਾਂਗ ਨਾ ਟੱਪੀ ਜਾ, ਬੈਠ ਜਾ। ਇਹ ਕਹਿ ਕੇ ਤੇਰਾ ਪਿਤਾ ਦੇਗ ਦੀ ਬਾਲਟੀ ਲੈ ਕੇ ਆਪਣੇ ਰਿਸ਼ਤੇਦਾਰਾਂ ਵੱਲ ਨੂੰ ਹੋ ਗਿਆ। ਉਹ ਆਪਣੇ ਰਿਸ਼ਤੇਦਾਰਾਂ ਨੂੰ ਦੇਗ ਵਰਤਾਉਣ ਲੱਗ ਪਿਆ, ਪਰ ਉਸ ਜ਼ਮੀਂਦਾਰ ਨੂੰ ਦੇਗ ਨਹੀਂ ਦਿੱਤੀ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਘਰਾਂ ਵਿੱਚ ਇਹ ਗੱਲ ਆਮ ਹੀ ਦੇਖਣ ਨੂੰ ਮਿਲਦੀ ਹੈ ਕਿ ਜਿਹੜਾ ਵੀ ਬੰਦਾ ਦੇਗ ਜਾਂ ਲੰਗਰ ਵਰਤਾ ਰਿਹਾ ਹੁੰਦਾ ਹੈ, ਜ਼ਿਆਦਾਤਰ ਉਹ ਇਸੇ ਤਰ੍ਹਾਂ ਕਰਦਾ ਹੈ। ਉਹ ਪਹਿਲਾਂ ਆਪਣੇ ਜਾਣ ਪਛਾਣ ਵਾਲਿਆਂ ਨੂੰ ਜਾਂ ਰਿਸ਼ਤੇਦਾਰਾਂ ਨੂੰ ਦੇਗ ਜਾਂ ਲੰਗਰ ਵਰਤਾਉਂਦਾ ਹੈ। ਜਦੋਂ ਵੀ ਗੁਰੂ ਘਰ ਵਿੱਚ ਕੋਈ ਪ੍ਰੋਗਰਾਮ ਜਾਂ ਸਮਾਗਮ ਹੁੰਦਾ ਹੈ ਤਾਂ ਉੱਥੇ ਜਿਹੜੇ ਬੰਦੇ ਸੇਵਾ ਕਰ ਰਹੇ ਹੁੰਦੇ ਹਨ, ਉਹ ਆਪਣੇ ਜਾਣ ਪਛਾਣ ਵਾਲਿਆਂ ਦੇ ਡੋਲੂ ਦਾਲ ਸਬਜ਼ੀ ਖੀਰ ਨਾਲ ਭਰ ਦਿੰਦੇ ਹਨ। ਪਰ ਕਈ ਲੋਕ ਜਿਹੜੇ ਪ੍ਰਸ਼ਾਦਾ ਪਾਣੀ ਛਕਣ ਲਈ ਬੈਠੇ ਹੁੰਦੇ ਹਨ, ਉਹਨਾਂ ਨੂੰ ਦਾਲ ਸਬਜ਼ੀ ਖੀਰ ਛਕਣ ਨੂੰ ਮਿਲਦੀ ਹੀ ਨਹੀਂ। ਉਹਨਾਂ ਨੂੰ ਸੇਵਾ ਕਰਨ ਵਾਲੇ ਕਹਿ ਦਿੰਦੇ ਹਨ ਕਿ ਦਾਲ ਸਬਜ਼ੀ ਖੀਰ ਤਾਂ ਵਧ ਗਈ ਹੈ, ਭਾਵ ਮੁੱਕ ਗਈ ਹੈ। ਹੁਣ ਜਿਨ੍ਹਾਂ ਨੂੰ ਛਕਣ ਲਈ ਪ੍ਰਸ਼ਾਦਾ ਪਾਣੀ ਨਹੀਂ ਮਿਲਦਾ, ਜਦੋਂ ਉਹ ਸੇਵਾ ਕਰਨ ਵਾਲਿਆਂ ਨੂੰ ਕਹਿੰਦੇ ਹਨ ਕਿ ਤੁਸੀਂ ਤਾਂ ਲੋਕਾਂ ਨੂੰ ਡੋਲੂ ਭਰ ਭਰ ਕੇ ਦਾਲ ਸਬਜ਼ੀ ਖੀਰ ਦੇ ਦੇ ਦਿੱਤੇ ਹਨ, ਫਿਰ ਸਾਡੇ ਛਕਣ ਲਈ ਕਿੱਥੇ ਕੁਝ ਬਚਣਾ ਸੀ। ਇਹ ਸੱਚੀ ਗੱਲ ਸੁਣ ਕੇ ਉਹ ਸੇਵਾਦਾਰਾਂ ਨੂੰ ਗੁੱਸਾ ਆ ਜਾਂਦਾ ਹੈ। ਫੇਰ ਉਹ ਸੇਵਾਦਾਰ ਉਹਨਾਂ ਲੋਕਾਂ ਨੂੰ ਭੱਜ ਭੱਜ ਪੈਂਦੇ ਹਨ, ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕਰਦੇ ਹਨ, ਉਹਨਾਂ ਨੂੰ ਵੱਧ ਘੱਟ ਬੋਲਦੇ ਹਨ। ਫੇਰ ਉਹ ਵਿਚਾਰੇ ਲੋਕ ਬਿਨਾਂ ਪ੍ਰਸ਼ਾਦਾ ਛਕੇ ਤੋਂ ਉਹਨਾਂ ਸੇਵਾਦਾਰਾਂ ਨੂੰ ਮਨ ਵਿੱਚ ਕੋਸਦੇ ਹੋਏ ਘਰਾਂ ਨੂੰ ਮੁੜ ਆਉਂਦੇ ਹਨ।
ਹੁਣ ਦੇਖੋ ਸਾਧ ਸੰਗਤ ਜੀ, ਜਿਹੜੇ ਲੋਕਾਂ ਨੂੰ ਗੁਰੂ ਘਰ ਵਿੱਚੋਂ ਪ੍ਰਸ਼ਾਦਾ ਛਕਣ ਨੂੰ ਨਹੀਂ ਮਿਲਿਆ, ਉਹਨਾਂ ਦੇ ਮਨ ਵਿੱਚੋਂ ਪ੍ਰਸ਼ਾਦਾ ਵਰਤਾਉਣ ਵਾਲਿਆਂ ਦੇ ਲਈ ਮਾੜੇ ਬੋਲ ਹੀ ਨਿਕਲਦੇ ਹਨ ਤੇ ਇਹਨਾਂ ਬੋਲਾਂ ਦਾ ਨਤੀਜਾ ਬਹੁਤ ਮਾੜਾ ਹੀ ਨਿਕਲਦਾ ਹੈ। ਗੁਰੂ ਘਰ ਵਿੱਚ ਸੇਵਾ ਕਰਦੇ ਹੋਏ ਇਸ ਤਰ੍ਹਾਂ ਕਾਣੀ ਵੰਡ ਨਹੀਂ ਕਰਨੀ ਚਾਹੀਦੀ। ਜਿਹੜੇ ਮੁਹੱਲਿਆਂ ਦੇ ਵਿੱਚ ਗੁਰੂ ਘਰ ਬਣੇ ਹੋਏ ਹਨ, ਉੱਥੇ ਇਹ ਗੱਲ ਆਮ ਹੀ ਦੇਖਣ ਨੂੰ ਮਿਲਦੀ ਹੈ। ਦਾਸ ਨੇ ਇਹ ਸਭ ਆਪਣੀਆਂ ਅੱਖਾਂ ਨਾਲ ਬਹੁਤ ਵਾਰ ਦੇਖਿਆ ਹੈ। ਕਲਗੀਧਰ ਪਾਤਸ਼ਾਹ ਜੀ ਨੇ ਦੱਸਿਆ ਕਿ ਤੇਰੇ ਪਿਤਾ ਨੂੰ ਉਸ ਜ਼ਮੀਂਦਾਰ ਨੇ ਤੀਸਰੀ ਵਾਰ ਫੇਰ ਕਿਹਾ ਕਿ ਰੱਬ ਦੇ ਪਿਆਰਿਆ, ਮੈਂ ਬਹੁਤ ਦੂਰ ਜਾਣਾ ਹੈ, ਮੈਨੂੰ ਇੱਕ ਕਿਣਕਾ ਦੇਗ ਦਾ ਦੇ ਦੇ। ਪਰ ਤੇਰੇ ਪਿਤਾ ਨੇ ਉਸ ਜ਼ਮੀਂਦਾਰ ਨੂੰ ਫੇਰ ਹੱਥ ਨਾਲ ਇਸ਼ਾਰਾ ਕਰਕੇ ਕਿਹਾ ਕਿ ਬੈਠ ਜਾ, ਐਵੇਂ ਰਿੱਛ ਵਾਂਗ ਟੱਪੀ ਨਾ ਜਾ। ਜਦੋਂ ਤੇਰੇ ਪਿਤਾ ਨੇ ਹੱਥ ਹਿਲਾਇਆ ਤਾਂ ਕਿਣਕਾ ਦੇਗ ਦਾ ਥੱਲੇ ਜ਼ਮੀਨ ਤੇ ਡਿੱਗ ਪਿਆ। ਜ਼ਮੀਂਦਾਰ ਨੇ ਉਸ ਦੇਗ ਦੇ ਕਿਣਕੇ ਨੂੰ ਚੁੱਕ ਕੇ ਮੂੰਹ ਵਿੱਚ ਪਾ ਕੇ ਇਹ ਬਚਨ ਕਿਹਾ ਕਿ ਰੱਬ ਦੇ ਪਿਆਰਿਆ, ਗੁਰੂ ਘਰ ਵਿੱਚ ਸੇਵਾ ਕਰਦੇ ਹੋਏ ਇਹੋ ਜਿਹੇ ਮਾੜੇ ਬੋਲ ਨਹੀਂ ਬੋਲੀਦੇ। ਤੂੰ ਮੈਨੂੰ ਬਿਨਾਂ ਗੱਲ ਤੋਂ ਰਿੱਛ ਰਿੱਛ ਕਹਿ ਰਿਹਾ ਹੈ, ਮੈਂ ਤਾਂ ਰਿੱਛ ਨਹੀਂ ਬਣਦਾ, ਪਰ ਤੂੰ ਰਿੱਛ ਜ਼ਰੂਰ ਬਣੇਗਾ। ਇਸ ਗਲਤੀ ਦੇ ਕਾਰਨ ਹੀ ਤੇਰਾ ਪਿਤਾ ਰਿੱਛ ਦੀ ਜੂਨ ਵਿੱਚ ਪਿਆ ਹੈ। ਉਸ ਧਰਮੀ ਬੰਦੇ ਦਾ ਕੀਤਾ ਹੋਇਆ ਬਚਨ ਪੂਰਾ ਹੋਇਆ। ਭਾਈ ਕੀਰਤੀਆ ਇਹ ਸੁਣ ਕੇ ਰੋਣ ਲੱਗ ਪਿਆ। ਭਾਈ ਕੀਰਤੀਆ ਨੇ ਗੁਰੂ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਜੀ ਮੈਨੂੰ ਬਖਸ਼ ਦਿਓ, ਮੇਰੇ ਤੋਂ ਭੁੱਲ ਹੋ ਗਈ, ਮੈਂ ਤੁਹਾਨੂੰ ਸਾਰੀ ਉਮਰ ਚੌਰ ਕਰੂੰਗਾ, ਪਰ ਮੇਰੇ ਤੋਂ ਮੇਰੇ ਪਿਤਾ ਦੀ ਇਹ ਹਾਲਤ ਨਹੀਂ ਦੇਖੀ ਜਾਂਦੀ। ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਭਾਈ ਕੀਰਤੀਆ, ਹੁਣ ਦੱਸ ਰਿੱਛ ਨੂੰ ਹੋਰ ਨਚਾਈਏ? ਭਾਈ ਕੀਰਤੀਆ ਕਹਿਣ ਲੱਗਿਆ ਕਿ ਗੁਰੂ ਜੀ, ਮੇਰੇ ਪਿਤਾ ਨੂੰ ਬਖਸ਼ ਦਿਓ, ਇਸ ਨੂੰ ਹੋਰ ਨਾ ਨਚਾਇਓ। ਗੁਰੂ ਜੀ ਨੇ ਭਾਈ ਦਇਆ ਸਿੰਘ ਜੀ ਨੂੰ ਕਿਹਾ ਕਿ ਖਜ਼ਾਨੇ ਵਿੱਚੋਂ ਪੰਜਾਹ ਰੁਪਏ ਲੈ ਕੇ ਆ। ਭਾਈ ਦਇਆ ਸਿੰਘ ਜੀ ਪੰਜਾਹ ਰੁਪਏ ਲੈ ਆਏ। ਗੁਰੂ ਜੀ ਨੇ ਫਰਮਾਇਆ, ਇਹ ਪੰਜਾਹ ਰੁਪਏ ਮਦਾਰੀ ਨੂੰ ਦੇ ਦੇ। ਭਾਈ ਦਇਆ ਸਿੰਘ ਜੀ ਨੇ ਪੰਜਾਹ ਰੁਪਏ ਮਦਾਰੀ ਨੂੰ ਦੇ ਦਿੱਤੇ। ਗੁਰੂ ਜੀ ਨੇ ਮਦਾਰੀ ਨੂੰ ਕਿਹਾ ਕਿ ਇਸ ਰਿੱਛ ਨੂੰ ਇੱਥੇ ਹੀ ਛੱਡ ਜਾ, ਇਹ ਰਿੱਛ ਹੁਣ ਸਾਡਾ ਹੋ ਗਿਆ।
ਮਦਾਰੀ ਕਹਿਣ ਲੱਗਿਆ ਕਿ ਗੁਰੂ ਜੀ, ਇਹ ਰਿੱਛ ਤਾਂ ਬਹੁਤ ਖਤਰਨਾਕ ਜਾਨਵਰ ਹੈ, ਇਹ ਤਾਂ ਵੱਢ ਖਾਂਦਾ ਹੈ, ਤੁਸੀਂ ਇਸ ਦਾ ਕੀ ਕਰੋਗੇ? ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਜਲ ਵਾਲਾ ਸਰਬਲੋਹ ਦਾ ਗੜਵਾ ਲੈ ਕੇ ਆਓ। ਗੜਵੇ ਦੇ ਵਿੱਚੋਂ ਜਲ ਲੈ ਕੇ ਕਲਗੀਧਰ ਪਾਤਸ਼ਾਹ ਜੀ ਨੇ ਰਿੱਛ ਦੇ ਉੱਪਰ ਜਲ ਦਾ ਛਿੱਟਾ ਮਾਰਿਆ। ਉਸੇ ਸਮੇਂ ਰਿੱਛ ਧਰਤੀ ਤੇ ਡਿੱਗ ਪਿਆ ਤੇ ਆਪਣੇ ਪ੍ਰਾਣ ਤਿਆਗ ਗਿਆ। ਗੁਰੂ ਜੀ ਨੇ ਭਾਈ ਕੀਰਤੀਆ ਨੂੰ ਕਿਹਾ ਕਿ ਸਾਡੇ ਨੇੜੇ ਹੋ। ਜਦੋਂ ਭਾਈ ਕੀਰਤੀਆ ਗੁਰੂ ਜੀ ਦੇ ਨੇੜੇ ਹੋਇਆ ਤਾਂ ਗੁਰੂ ਜੀ ਨੇ ਆਪਣਾ ਤੀਰ ਭਾਈ ਕੀਰਤੀਆ ਦੇ ਸਿਰ ਉੱਪਰ ਰੱਖਿਆ ਤੇ ਫਰਮਾਇਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਧਿਆਨ ਧਰ ਕੇ ਰਿੱਛ ਵੱਲ ਦੇਖ। ਜਦੋਂ ਭਾਈ ਕੀਰਤੀਆ ਨੇ ਰਿੱਛ ਵੱਲ ਦੇਖਿਆ ਤਾਂ ਉਸ ਨੂੰ ਆਪਣੇ ਪਿਤਾ ਦੀ ਰੂਹ ਰਿੱਛ ਦੇ ਵਿੱਚੋਂ ਨਿਕਲਦੀ ਹੋਈ ਨਜ਼ਰ ਆਈ। ਫੇਰ ਉਹ ਰੂਹ ਸੱਚਖੰਡ ਜਾਂਦੀ ਹੋਈ ਨਜ਼ਰ ਆਈ। ਇਹ ਦੇਖ ਕੇ ਭਾਈ ਕੀਰਤੀਆ ਗੁਰੂ ਜੀ ਦੇ ਚਰਨਾਂ ਤੇ ਡਿੱਗ ਪਿਆ ਤੇ ਕਹਿਣ ਲੱਗਿਆ, ਗੁਰੂ ਜੀ, ਮੈਂ ਪਹਿਲਾਂ ਤੁਹਾਨੂੰ ਚੌਰ ਤਾਂ ਕਰਦਾ ਸੀ, ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਤੂੰ ਇੰਨਾ ਵੱਡਾ ਪਰਮੇਸ਼ਵਰ ਹੈ। ਮੈਨੂੰ ਪਤਾ ਲੱਗ ਗਿਆ ਹੈ ਕਿ ਜੇ ਮੈਂ ਵੀ ਰਿੱਛ ਬਣ ਗਿਆ ਤਾਂ ਵੀ ਤੁਸੀਂ ਮੈਨੂੰ ਬਖਸ਼ ਕੇ ਸੱਚਖੰਡ ਵਿੱਚ ਭੇਜ ਦਵੋਗੇ। ਮੈਨੂੰ ਬਖਸ਼ ਦਵੋ, ਮੈਂ ਤੁਹਾਨੂੰ ਕਹਿ ਬੈਠਿਆ ਕਿ ਮੈਂ ਚੌਰ ਦੀ ਸੇਵਾ ਨਹੀਂ ਕਰਨੀ, ਮੇਰੇ ਤੋਂ ਗਲਤੀ ਹੋ ਗਈ। ਸਾਧ ਸੰਗਤ ਜੀ, ਹਮੇਸ਼ਾ ਸੇਵਾ ਕਰਦੇ ਹੋਏ ਧਿਆਨ ਰੱਖੋ ਕਿ ਕਿਸੇ ਨੂੰ ਵੀ ਕੋਈ ਮਾੜਾ ਬੋਲ ਨਾ ਬੋਲਿਆ ਜਾਵੇ। ਨਿਮਰਤਾ ਦੇ ਨਾਲ ਸੇਵਾ ਕਰੋ। ਜੇ ਕੋਈ ਬੰਦਾ ਕੁਝ ਕਹਿ ਰਿਹਾ ਹੋਵੇ ਤਾਂ ਉਸ ਦੀ ਗੱਲ ਨੂੰ ਸੁਣੋ, ਉਸ ਦੀ ਮਜਬੂਰੀ ਨੂੰ ਸਮਝੋ। ਇਹ ਨਹੀਂ ਕਿ ਅਸੀਂ ਤਾਂ ਸੇਵਾ ਕਰ ਰਹੇ ਹਾਂ, ਇਸੇ ਹੰਕਾਰ ਵਿੱਚ ਸੋਚੋ ਕਿ ਬਾਕੀ ਸਾਰੀ ਦੁਨੀਆ ਤਾਂ ਐਵੇਂ ਹੀ ਹੈ। ਜੇ ਅਸੀਂ ਗੁਰੂ ਘਰ ਸੇਵਾ ਕਰਦੇ ਹਾਂ ਤਾਂ ਅਸੀਂ ਜੋ ਮਰਜ਼ੀ ਕਿਸੇ ਨੂੰ ਬੋਲੀ ਜਾਈਏ। ਇਹ ਕੋਈ ਪਤਾ ਨਹੀਂ ਹੁੰਦਾ ਕਿ ਜਿਹੜਾ ਬੰਦਾ ਦੇਖਣ ਵਿੱਚ ਸਿੱਧਾ ਸਾਦਾ ਲੱਗਦਾ ਹੈ, ਉਹ ਗੁਰੂ ਦੇ ਕਿੰਨਾ ਨੇੜੇ ਹੋਵੇ। ਉਸ ਨੂੰ ਕਹੇ ਹੋਏ ਮਾੜੇ ਬੋਲ ਉਲਟਾ ਆਪਣੇ ਉੱਪਰ ਹੀ ਸੱਚ ਹੋ ਜਾਂਦੇ ਹਨ। ਇਸ ਲਈ ਜੇ ਸੇਵਾ ਕਰਨੀ ਹੈ, ਨਾਮ ਜਪਣਾ ਹੈ, ਤਾਂ ਨਿਮਰਤਾ ਦੇ ਨਾਲ ਹੀ ਸੇਵਾ ਤੇ ਸਿਮਰਨ ਕਰਨਾ ਚਾਹੀਦਾ ਹੈ। ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ ਕਿ ਮੈਂ ਤਾਂ ਸੇਵਾ ਸਿਮਰਨ ਕਰਦਾ ਹਾਂ, ਮੇਰਾ ਕੁਝ ਨਹੀਂ ਵਿਗੜਨਾ, ਮੈਂ ਜੋ ਮਰਜ਼ੀ ਕਰੀ ਜਾਵਾਂ।
ਇਹ ਭੁਲੇਖਾ ਆਪਣੇ ਮਨ ਵਿੱਚੋਂ ਕੱਢ ਦੇਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।